ਹਨ ਇਹ ਸਟੇਟ ਪੱਧਰ ਦਾ
ਸੋ ਲਾਸਟ ਦੇ ਵਿੱਚ ਸਾਡੇ ਪਿੰਡ ਦੀ ਪੁਰਾਤਨ ਜਗ੍ਹਾ ਖੂਹ ਦੇ ਉੱਪਰ ਛੋਟੇ ਛੋਟੇ ਬੱਚੇ ਗੱਤਕੇ ਦੇ ਕਰਤੱਵ ਦਿਖਾਉਂਦੇ ਹੋਏ ਜੀ।
ਚੱਲ ਵੀ ਚੱਲ, ਚੱਲ, ਚੱਲ। ਵਾਹ ਜੀ ਵਾਹ। ਮਨਪ੍ਰੀਤ ਕੌਰ, ਦਇਆ ਕੌਰ, ਵਾਹ ਜੀ ਵਾਹ, ਦਇਆ। ਹਾਂ, ਖਿੱਚ ਕੇ, ਵਾਹ ਜੀ ਵਾਹ। ਵਾਹਿਗੁਰੂ ਕਿਰਪਾ ਕਰਨਾ। ਗੱਤਕਾ ਫਰਾਈ, ਇਹਦਾ ਨਾਂ ਹੀ ਗੱਤਕਾ, ਇਹਨੇ ਨਾ ਹੀ ਗੱਤਕਾ ਅਸਲੀ ਦਾ। ਕਰਨ ਸਿੰਘ, ਉਹ ਮਸਤੂਆਣੀ ਸਾਹਿਬ ਦੀ ਧਰਤੀ ਤੇ ਸਟੇਟ ਖੇਡ ਕੇ ਆਇਆ ਕਰਨ ਸਿੰਘ। ਆਹ ਕੁਲਜੀਤ ਸਿੰਘ ਹੁਣ ਦਿੱਲੀ ਦੀਆਂ ਉੱਥੇ ਦਰਵਾਜ਼ਿਆਂ ਦੇ ਉੱਤੇ ਗੱਤਕਾ ਖੇਡ ਪੰਜਾਬ ਵਿੱਚੋਂ ਦੂਜੀ ਪੋਜੀਸ਼ਨ ਹਾਸਲ ਕਰਕੇ ਆਇਆ ਜੀ। ਇਹ ਕੁਲਜੀਤ ਸਿੰਘ 11 ਸਾਲ ਦੀ ਉਮਰ ਵਿੱਚ ਖੇਡ ਕੇ ਆਇਆ ਸੀ। ਵਾਹ ਜੀ ਵਾਹ। ਤਰਸੇਮ ਸਿੰਘ, ਹਰਵਿੰਦਰ ਸਿੰਘ, ਉਸੇ ਹੀ ਸਿਧਾਰਾ ਦਾ ਨਗਰ ਨਿਵਾਸੀ ਸੰਗਤਾਂ ਨੇ ਹੁਕਮ ਕੀਤਾ। ਉਹ ਦੋ ਸੁੱਤ ਘਰ ਦੇ ਉੱਥੇ ਬਾਲ ਕੋ ਭੰਡਾਰੇ ਦੋ, ਦਸਰਥ ਗਿਰ ਕਰ ਪ੍ਰਾਣ ਕੋ ਨਿਕਾਰਾ ਹੈ। ਆਸਣ ਸੁਦਾਮਾ ਹੋ ਤੋ ਦਰੋਣਾ ਜੀ ਨੇ ਪ੍ਰਾਣ ਤਿਆਗੇ, ਨਰ ਅਰ ਕੁੰਤਰ ਕਾ ਭੇਦ ਨਾ ਵਿਚਾਰਾ ਹੈ। ਜੀਓ, ਜੀਓ, ਜੀਓ।
ਜੀ ਗੱਤਕਾ ਟੀਮ ਨੂੰ ਮਣੀ ਵੱਲੋਂ, ਮਨਦੀਪ ਸਿੰਘ ਮਣੀ ਵੱਲੋਂ 100 ਰੁਪਈਆ।
ਜੀਓ, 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 ਜੀਓ। ਵਾਹ ਜੀ ਵਾਹ, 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 ਸ਼ਾਬਾਸ਼।
ਭੱਜ, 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 ਭੱਜ।
ਸੁਬਾਹ ਤੋਂ ਲੈ ਕੇ ਗੱਡੀ ਦੀ ਵੀ ਸੇਵਾ ਨਿਭਾ ਰਹੇ ਹਨ ਪਾਲਕੀ ਸਾਹਿਬ ਦੀ, ਤੇ ਨਾਲ ਵੀਡੀਓਗ੍ਰਾਫੀ ਵੀ ਨਾਲ ਦੀ ਨਾਲ ਹਰੇਕ ਤੇ ਕਰਦੇ ਹਨ। ਇਹ ਧੰਨਵਾਦ ਇਹਨਾਂ ਦਾ। 100 ਲੱਖ ਦਮੜਾ, 100 ਲੱਖ ਦਮੜਾ ਬੱਚਿਆਂ ਲਈ ਇਹਨਾਂ ਨੇ ਭੇਜਿਆ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਬੱਚਿਆਂ ਨੂੰ ਅਲੱਗ-ਅਲੱਗ ਪੜਾਵਾਂ ਤੇ ਮਾਤ ਪਾਈ ਗਈ ਹੈ। ਬਹੁਤ ਧੰਨਵਾਦ। ਕੁਲਜੀਤ ਸਿੰਘ, ਇਹ ਆ ਖੰਡਾ।